ਅੱਜ ਤੁਹਾਨੂੰ ਉਸ ਪੁੱਤਰ ਦੇ ਨਾਲ ਮਿਲਾਵਾਂਗੇ ਜਿਸ ਨੇ ਆਪਣੇ ਬਾਪ ਨੂੰ ਰਾਜਾ ਬਣਾ ਕੇ ਰੱਖਿਆ ਹੋਇਆ ਏ। ਅਸੀਂ ਉਹਨਾਂ ਨੂੰ ਤਾਂ ਬਹੁਤ ਸ਼ੇਅਰ ਕਰਦੇ ਹਾਂ ਜੋ ਆਪਣੇ ਮਾਪਿਆਂ ਨੂੰ ਕੁੱਟ ਕੇ ਘਰੋਂ ਕੱਢ ਦਿੰਦੇ ਨੇ, ਪਾਣੀ ਦਾ ਗਲਾਸ ਨਹੀਂ ਦਿੰਦੇ। ਅੱਜ ਇਸ ਨੌਜਵਾਨ ਨੂੰ ਸ਼ੇਅਰ ਕਰੋ ਜੋ ਆਪਣੇ ਮਾਪੇ ਦੇ ਲਈ ਆਪਣਾ ਸਰਵਨ ਪੁੱਤਰ ਹੈ।
ਵੀਰ ਜੀ, ਮੈਂ ਜਿਵੇਂ ਪਹਿਲਾਂ ਹੀ ਸ਼ੁਰੂ ਕੀਤਾ ਹਨਾ ਵੀ ਅੱਜ ਦੀ ਜਨਰੇਸ਼ਨ ਮਾਪਿਆਂ ਲਈ ਕੁਛ ਕਰਕੇ ਰਾਜ਼ੀ ਨਹੀਂ ਹੈ ਹਨਾ, ਪਰ ਮੈਂ ਤੁਹਾਨੂੰ ਵੇਖਦੀ ਹੁੰਦੀ ਹਾਂ, ਤੁਸੀਂ ਆਪਣੇ ਡੈਡੀ ਨੂੰ ਨਵਾਉਂਦੇ ਵੀ ਹੋ, ਰੋਟੀ ਖਵਾਉਂਦੇ ਹੋ, ਕੱਪੜੇ ਬਦਲਦੇ ਹੋ, ਇਹ ਕਿਵੇਂ ਕਰਦੇ ਹੋ ਤੁਸੀਂ ਸਾਰਾ ਕੁਛ?
ਮੈਡਮ, ਮੈਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਂ ਕਹਿੰਦਾ ਜੀ, ਆਪਾਂ ਨੂੰ ਜਨਮ ਦਿੱਤਾ ਮਾਂ ਪਿਓ ਨੇ, ਇਹਨਾਂ ਕਰਕੇ ਦੁਨੀਆ ਵੇਖੀ ਆਪਾਂ ਜੀ, ਤੇ ਜੇ ਆਪਾਂ ਉਹਨਾਂ ਨੂੰ ਪਿੱਛਾ ਦੇਵਾਂਗੇ ਤੇ ਫਿਰ ਦੁਨੀਆ ਤੇ ਲਿਆਉਣ ਵਾਲੇ ਤਾਂ ਇਹੀ ਆਪਾਂ ਨੂੰ। ਤੇ ਮੈਂ ਕਹਿੰਦਾ ਜੀ, ਹਰ ਇੱਕ ਨੂੰ ਚਾਹੀਦਾ ਆਪਣੇ ਮਾਂ ਪਿਓ ਦੀ ਕੇਅਰ ਕਰਨੀ, ਉਹਨਾਂ ਦੀ ਦੇਖਭਾਲ ਕਰੋ। ਪਹਿਲਾਂ ਤਾਂ ਪਰਮਾਤਮਾ ਕਿਸੇ ਘਰ 'ਚ ਕੋਈ ਪ੍ਰੋਬਲਮ ਆਵੇ ਨਾ, ਪਰ ਜੇ ਕਦੇ ਕੋਈ ਆਉਂਦੀ ਵੀ ਆ ਜਾਂ ਇੱਦਾਂ ਨੌਬਤ ਜਿਵੇਂ ਸਾਡੇ ਘਰੇ ਆ ਜੀ ਹੁਣ, ਤੇ ਚਲੋ ਕੇਅਰ ਕਰਦੇ ਹਾਂ, ਮਹਾਰਾਜ ਕਿਰਪਾ ਕਰੇ, ਬਖਸ਼ਦਾ ਵੀ, ਹਿੰਮਤ ਬਖਸ਼ਦੇ ਨੇ ਮਹਾਰਾਜ, ਚਲੋ ਕੇਅਰ ਅਸੀਂ ਕਰੀ ਜਾਂਦੇ ਹਾਂ, ਮੈਂ ਤੇ ਮੰਮੀ ਹੈ ਜੀ।
ਤੇ ਤੁਸੀਂ ਤੇ ਮੰਮੀ ਜੀ ਤਾਂ ਸੇਵਾ ਕਰਦੇ ਹੋ ਹਨਾ, ਤੇ ਤੁਹਾਨੂੰ ਕਦੀ ਏਦਾਂ ਹੋਇਆ ਨਹੀਂ ਕਿ ਹਨਾ ਮੈਂ ਬਾਹਰਲੇ ਕੰਮ ਕਰਾਂ ਜਾਂ ਮੈਂ ਘਰ ਦੇ ਕੰਮ ਕਰਾਂ, ਮੈਨੂੰ ਹੀ ਕਿਉਂ ਕਰਨਾ ਪੈ ਰਿਹਾ, ਇਹ ਕਿਹੋ ਜਿਹੀ ਮੁਸੀਬਤ ਹੈ, ਕਦੀ ਮਨ ਅੱਕਦਾ ਨਹੀਂ ਹੈਗਾ?
ਨਹੀਂ, ਕਈ ਵਾਰੀ ਹੋ ਵੀ ਜਾਂਦਾ ਮੈਡਮ, ਅੱਕ ਤਾਂ ਜਾਈਦਾ ਕਈ ਵਾਰੀ, ਪਰ ਕੀ ਇਹ ਆ ਵੀ ਫਿਰ ਜਦੋਂ ਡੈਡੀ ਆਪਣੇ ਆਪ ਕੁਛ ਵੀ ਨਹੀਂ ਕਰ ਸਕਦੇ ਜੀ, ਜੇ ਤਾਂ ਉਹ ਜਾਣ ਕੇ ਕੁਛ ਕਰਦੇ ਹੋਣ ਜਾਂ ਐਵੇਂ ਆਉਂਦਾ ਆ, ਗੁੱਸਾ ਵੀ ਆਉਂਦਾ ਜੀ, ਸਭ ਕੁਛ ਹੋ ਜਾਂਦਾ, ਪਰ ਬੋਲੀ ਦਾ ਨਹੀਂ ਆ ਫਿਰ। ਜੇ ਤਾਂ ਉਹ ਕੁਛ ਕਰ ਸਕਦੇ ਹੋਣ ਤੇ ਆਪਾਂ ਨੂੰ ਕਹਿੰਦੇ ਹੋਣ ਵੀ ਕਰੋ, ਤੇ ਫਿਰ ਤਾਂ ਗੁੱਸਾ ਆਪਣਾ ਵੀ ਜਾਇਜ਼ ਆ, ਪਰ ਉਹ ਗੁੱਸਾ ਕਈ ਵਾਰੀ ਫਿਰ ਘੁੱਟਣਾ ਵੀ ਪੈਂਦਾ ਉਹਨੂੰ।
ਜਿੱਦਾਂ ਇਹਨਾਂ ਨੂੰ ਹੋਇਆ ਕੀ ਸੀ, ਮਤਲਬ ਇਹ ਇਸ ਸਿਚੁਏਸ਼ਨ 'ਚ ਕਿਵੇਂ ਪਹੁੰਚੇ, ਇਹਨਾਂ ਦੇ ਸੱਟ ਲੱਗਾ ਸੀ, ਕੋਈ ਹੋਇਆ ਸੀ?
ਮੈਡਮ, ਇਹਨਾਂ ਨੂੰ 2011 ਦੀ ਗੱਲ ਹੈ ਜੀ, ਤੇ ਉਦੋਂ ਉਹਨਾਂ ਦੇ ਬ੍ਰੇਨ ਦੀ ਨਾੜੀ ਕਰੈਕ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀ ਲੈਫਟ ਸਾਈਡ ਆ ਉਹ ਪੈਰਾਲਾਈਜ਼ ਹੋ ਗਈ, ਉਹ ਫਿਰ ਪ੍ਰੋਪਰ ਵਰਕ ਨਹੀਂ ਕਰ ਪਾਉਂਦੀ, ਤੇ ਇੱਦਾਂ ਇੱਕ ਖਿੱਚ ਪੈਂਦੀ ਹੈ ਜੀ। ਜਿਵੇਂ ਆਹ ਚੀਜ਼ ਹੈ ਨਾ ਜੀ, ਦੇਖੋ ਮੁੱਠੀ ਬੰਦ ਆ ਤਾਂ ਇੱਦਾਂ ਉਹ ਖਿੱਚ ਪੈਂਦੀ ਜੀ, ਦਬਾਅ ਪੈਂਦਾ ਸਾਰਾ ਇੱਥੋਂ ਲੈ ਕੇ ਪੈਰ ਦੇ ਅੰਗੂਠੇ ਤੱਕ। ਉਹ ਫਿਰ ਜਦੋਂ ਆਹ ਹੱਥ ਹਿਲਾਉਂਦੇ ਸੀ ਉਹ ਹੋਰ ਵੱਧ ਜਾਂਦੀ ਸੀ। ਇਸ ਕਰਕੇ ਹੁਣ ਆਹ ਵੀ ਸਾਈਡ ਜਿਹੜੀ ਰਾਈਟ ਸਾਈਡ ਆ ਉਹ ਵੀ ਕੰਮ ਨਹੀਂ ਕਰਦੀ।
ਤੇ ਫਿਰ ਰੋਟੀ ਰੂਟੀ ਕੁਛ ਨਹੀਂ ਆਪਣੇ ਆਪ ਖਾ ਪਾਉਂਦੇ?
ਨਹੀਂ ਜੀ ਨਹੀਂ, ਹੁਣ ਤੁਸੀਂ ਵੇਖਦੇ ਪਏ ਵੀ ਮੰਮੀ ਬੈਠੇ ਨੇ ਨਾਲ ਹਨਾ, ਤੇ ਉਹ ਹੁਣ ਮੂੰਹ ਸਾਫ਼ ਕਰਨਾ ਤਾਂ ਉਹ ਕਰਦੇ ਪਏ ਆ, ਜਾਂ ਹੱਥ ਇੱਥੋਂ ਉੱਥੇ ਕਰਨਾ ਉਹ ਕਰਦੇ ਪਏ ਆ ਜੀ। ਇਹ ਆਪਣੇ ਆਪ ਕੁਛ ਨਹੀਂ, ਚਮਚੇ ਨਾਲ ਰੋਟੀ ਗ੍ਰਾਈਂਡ ਜੀ ਕਰਕੇ ਸਬਜ਼ੀ ਵਿੱਚ ਮਿਕਸ ਕਰਕੇ ਤੇ ਚਮਚੇ ਨਾਲ ਖਵਾਉਂਦੇ ਜੀ।
ਚਮਚੇ ਨਾਲ ਖਵਾਉਂਦੇ ਹੋ, ਤੇ ਇਹਨਾਂ ਦੇ ਇਲਾਜ 'ਤੇ ਖਰਚਾ ਵੀ ਬਹੁਤ ਆਉਂਦਾ ਹੋਣਾ?
ਹਾਂਜੀ, ਇਲਾਜ ਤਾਂ ਤੁਸੀਂ ਵੇਖ ਲਓ ਵੀ ਨੋਰਮਲ ਵੀ ਅੱਜ ਕੱਲ੍ਹ ਦਵਾਈਆਂ ਹਰ ਘਰ ਦੇ ਵਿੱਚ ਆ, ਤੇ ਉਹਨਾਂ ਦਾ ਖਰਚਾ ਨਹੀਂ ਮਾਣ। ਤੇ ਇਹਨਾਂ ਨੂੰ ਤਾਂ 14ਵਾਂ ਸਾਲ ਚੱਲਦਾ ਪਿਆ ਜੀ। ਤੇ ਸਾਨੂੰ ਜਿੱਥੇ ਵੀ ਕਿਸੇ ਨੇ ਦੱਸਿਆ ਉੱਥੇ ਹੀ ਗਏ ਹਾਂ। ਮਕਲੋਡਗੰਜ ਤੱਕ ਤੋਂ ਅਸੀਂ ਦਵਾਈ ਲੈ ਕੇ ਆਉਂਦੇ ਰਹੇ ਹਾਂ ਜੀ। ਇੱਕ ਇੱਧਰ ਸਰਦਾਰ ਸ਼ਹਿਰ, ਰੋਹਤਕ, ਦਿੱਲੀ, ਲੁਧਿਆਣਾ, ਬਠਿੰਡਾ, ਵੀ ਜਿੱਥੇ ਵੀ ਕਿਸੇ ਨੇ ਦੱਸਿਆ ਉੱਥੇ ਗਏ ਹਾਂ। ਹਾਂਜੀ ਹਾਂਜੀ ਹਾਂਜੀ। ਅਰਦਾਸ ਬੇਨਤੀ ਵੀ ਕਰੀਦੀ ਹੈ ਜੀ ਗੁਰਦੁਆਰਾ ਸਾਹਿਬ ਵੀ, ਜਾਂ ਇੱਥੇ ਆਪਣੇ ਪਿੰਡ ਬਾਬਾ ਜੀ ਦੀ ਬਰਸੀ ਹੁੰਦੀ ਹੈ ਜੀ, ਉੱਥੇ ਡੈਡੀ ਮਤਲਬ ਟੂਰਨਾਮੈਂਟ ਹੁੰਦਾ ਕਬੱਡੀ ਦਾ, ਉੱਥੇ ਸਕੋਰਰ ਹੁੰਦੇ ਸੀਗੇ। ਤੇ ਉੱਥੇ ਵੀ ਸਾਰੇ ਜਿੰਨੀ ਸੰਗਤ ਆਉਂਦੀ ਆ ਵੇਖਣ ਨੂੰ, ਸਾਰੇ ਉਹ ਬੋਲ ਦਿੰਦੇ ਆ ਕਮੈਂਟੇਟਰ, ਉੱਥੇ ਹਰ ਸਾਲ ਹੀ ਅਰਦਾਸ ਕਰਦੇ ਆ ਜੀ, ਮਹਾਰਾਜ ਕਿਰਪਾ ਕਰਨ ਤੇ ਇੱਦਾਂ। ਹੁਣ ਇਹਨਾਂ ਦੀ ਜਗ੍ਹਾ ਤੇ ਮੈਂ ਹੁੰਦਾ ਜੀ ਉੱਥੇ ਟੂਰਨਾਮੈਂਟ ਵਿੱਚ, ਤੇ ਉੱਥੇ ਇਹਨਾਂ ਨੂੰ ਲੈ ਕੇ ਵੀ ਜਾਈਦਾ ਹਰ ਸਾਲ, ਭਾਵੇਂ ਇਹ ਕਹਿੰਦੇ ਹੁੰਦੇ ਕਿ ਨਹੀਂ ਜਾਣਾ, ਪਰ ਮੈਨੂੰ ਹੁੰਦਾ ਵੀ ਬੰਦਾ ਘਰੇ ਬੈਠਾ ਮੈਡਮ ਸੋਚਦਾ ਆ ਕਿ ਪਤਾ ਨਹੀਂ ਇਸ ਵਾਰੀ ਕਿਵੇਂ ਦਾ ਹੋਊਗਾ, ਉੱਥੇ ਕੀ ਬਦਲ ਗਿਆ ਹੋਊਗਾ, ਕੀ ਮਾਹੌਲ ਹੋਊਗਾ, ਜਾਂ ਮੈਂ ਸਹੀ ਹੁੰਦਾ ਮੈਂ ਜਾਣਾ ਸੀ। ਭਾਵੇਂ ਅੱਧਾ ਘੰਟਾ ਬਹਿ ਸਕਣ, ਘੰਟਾ ਬਹਿ ਸਕਣ, ਉਹਨਾਂ ਨੂੰ ਲੈ ਕੇ ਜ਼ਰੂਰ ਜਾਣਾ।
ਚੀਜ਼ਾਂ ਸਾਰੀਆਂ ਸਮਝਦੇ ਨੇ ਕਿ ਮਤਲਬ ਤੁਸੀਂ ਕੀ ਬੋਲ ਰਹੇ ਹੋ, ਮਹਿਸੂਸ ਕਰਦੇ ਨੇ, ਸਮਝ ਲੱਗਦੀ ਹੈ ਇਹਨਾਂ ਨੂੰ ਉੱਦਾਂ?
ਹਾਂਜੀ ਹਾਂਜੀ, ਉਹ ਮੈਂਟਲੀ ਤੌਰ 'ਤੇ ਬਿਲਕੁਲ ਠੀਕ ਨੇ, ਹਰ ਇੱਕ ਚੀਜ਼ ਸਮਝਦੇ ਆ, ਗੱਲਬਾਤ ਵੀ ਸੁਣਦੇ ਆ, ਪਰ ਆਪਣੇ ਆਪ ਤੋਂ ਬੋਲਿਆ ਨਹੀਂ ਜਾਂਦਾ, ਵੀਕਨੈਸ ਜ਼ਿਆਦਾ ਹੈ।
ਬੋਲਿਆ
ਇਹ ਤਾਂ ਮੰਨ ਲਓ ਵੀ ਮੈਂਟਲੀ।
ਕਿਉਂਕਿ ਉਹਨਾਂ ਦੇ ਚਿਹਰੇ ਦੇ ਐਕਸਪ੍ਰੈਸ਼ਨ ਤੋਂ ਲੱਗ ਰਿਹਾ ਕਿ ਹਾਂ, ਉਹ ਚੀਜ਼ਾਂ ਨੂੰ ਸਮਝ ਰਹੇ ਨੇ।
ਹਾਂਜੀ ਹਾਂਜੀ, ਇਹ ਮਤਲਬ ਦੇਖ ਲਓ ਵੀ 14ਵਾਂ ਸਾਲ ਚੱਲਦਾ ਪਿਆ ਜੀ, ਇਹਨਾਂ ਕਿਹੜਾ ਕੋਈ ਮੋਬਾਈਲ ਤੋਂ ਕੰਟੈਕਟਸ ਵਿੱਚ ਨੰਬਰ ਡਾਇਲ ਕੀਤਾ ਜਾਂ ਇੱਦਾਂ, ਔਰ ਜਿੰਨੇ ਵੀ ਨੰਬਰ ਇਹਨਾਂ ਦੇ ਫੋਨ ਵਿੱਚ ਸੇਵ ਆ ਅੱਜ ਤੱਕ, ਉਹ ਇਹਨਾਂ ਨੂੰ ਜ਼ੁਬਾਨੀ ਯਾਦ ਹੈ ਜੀ। ਜਿਵੇਂ ਹੁਣ ਇਹਨਾਂ ਦੇ ਨਾਨਕੇ ਆ ਇੱਧਰ ਮਾਝਾ ਸਾਈਡ ਦੇ, ਉਹ ਤਾਇਆ ਜੀ ਦੇ ਤਿੰਨ ਬੇਟੇ ਨੇ, ਉਹ ਕਈ ਵਾਰੀ ਉਹਨਾਂ ਗੱਲਬਾਤ ਕਰਨੀ ਹੋਵੇ, ਉਹਨਾਂ ਕੋਲ ਨਹੀਂ ਹੁੰਦਾ ਤਾਂ ਇਹਨਾਂ ਤੋਂ ਪੁੱਛ ਕੇ ਜਾਂਦੇ ਨੇ। ਹੁਣ ਤਾਂ ਚਲੋ ਬੋਲੇ ਹੀ ਨਹੀਂ ਜਾਂਦਾ, ਬਿਲਕੁਲ ਸਮਝ ਨਹੀਂ ਆਈ, ਨਹੀਂ ਤਾਂ ਥੋੜ੍ਹਾ ਟਾਈਮ ਪਹਿਲਾਂ ਤੱਕ ਵੀ ਇਹਨਾਂ ਤੋਂ ਪੁੱਛਣਾ ਵੀ ਇਹਦਾ ਨੰਬਰ।
ਮੈਂ ਕਿਹਾ ਮੈਂ ਸੁਣਿਆ ਵੀ ਤੁਸੀਂ ਜ਼ਮੀਨਾਂ ਵੀ ਵੇਚੀਆਂ ਵੀ ਇਲਾਜ ਹੋ ਜਾਵੇ ਇਹਨਾਂ ਦਾ ਵਧੀਆ।
ਹਾਂਜੀ ਹਾਂਜੀ, ਮਤਲਬ ਸਹੀ ਸੀ ਫਾਈਨੈਂਸ਼ੀਅਲੀ ਹਾਲਤ ਸਾਡੀ ਸਹੀ ਸੀ, 7-8 ਕਿੱਲੇ ਜ਼ਮੀਨ ਸੀ ਮੈਡਮ, ਕੋਈ ਇਹੋ ਜਿਹਾ ਇਸ਼ੂ ਨਹੀਂ। ਪਰ ਹੁਣ 14 ਸਾਲ ਦੇ ਵਿੱਚ ਕੁਛ ਹੋਰ ਘਰੇਲੂ ਪ੍ਰੋਬਲਮ ਹੋ ਗਈ, ਉਹਦਾ ਕਰਕੇ ਤੇ ਫਿਰ 2 ਕੁ ਕਿੱਲੇ ਅਸੀਂ ਵੇਚੇ ਵੀ ਹੈ ਜੀ।
2 ਕਿੱਲੇ ਵੇਚੇ ਆ।
ਹਾਂਜੀ।
ਜਿੱਦਾਂ ਹੈ ਨਾ, ਜਿਵੇਂ ਮੈਂ ਤੁਹਾਨੂੰ ਇੰਸਟਾ 'ਤੇ ਦੇਖਦੀ ਹੁੰਦੀ ਹਾਂ ਨਾ ਵੀ ਤੁਹਾਡੀ ਵੀਡੀਓ ਜਦੋਂ ਤੁਸੀਂ ਪਾਉਂਦੇ ਹੋ ਹੈ ਨਾ, ਬਹੁਤ ਸਾਰੇ ਲੋਕਾਂ ਨੂੰ ਇਹਦੇ ਨਾਲ ਮੋਟੀਵੇਸ਼ਨ ਮਿਲਦੀ ਆ ਨਾ।
ਹਾਂਜੀ
ਲੋਕ ਮੈਨੂੰ ਇੱਦਾਂ ਲੱਗਦਾ ਕਿ ਚੰਗੀਆਂ ਚੀਜ਼ਾਂ ਸਾਨੂੰ ਹੋਰ ਜ਼ਿਆਦਾ ਪਾਉਣੀਆਂ ਚਾਹੀਦੀਆਂ ਨੇ। ਆਪਾਂ ਆਲੇ ਦੁਆਲੇ ਵੇਖਦੇ ਹਾਂ ਕਿ ਆਪਣੇ ਮਾਪਿਆਂ ਨੂੰ ਕੋਈ ਵੀ ਹੱਥ ਲਾ ਕੇ ਖੁਸ਼ ਨਹੀਂ ਹੈਗਾ ਹੈ ਨਾ, ਵੀ ਆਪਾਂ ਜੇ ਚੰਗੀਆਂ ਚੀਜ਼ਾਂ ਪਾਉਂਦੇ ਹਾਂ ਤਾਂ ਤੁਹਾਨੂੰ ਬਹੁਤ ਸਾਰੇ ਲੋਕ ਡੀਮੋਟੀਵੇਟ ਵੀ ਕਰਦੇ ਹੋਣੇ ਵੀ ਜਾਣ ਕੇ ਸ਼ੌਕ ਹੈ ਨਾ ਫੁਕਰੇਬਾਜ਼ੀ ਕਰ ਰਿਹਾ ਜਾਂ ਦਿਖਾਵਾ ਕਰ ਰਿਹਾ, ਇੱਦਾਂ ਵੀ ਸੁਣਨ ਨੂੰ ਮਿਲਦਾ ਹੈ।
ਬਿਲਕੁਲ। ਹਾਂਜੀ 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 ਬਿਲਕੁਲ, ਮਤਲਬ ਕਈ ਕਹਿੰਦੇ ਸੀ ਜੀ ਮੈਨੂੰ ਕਿ ਤੂੰ ਸ਼ੋਅ ਆਫ ਕਰਦਾ ਹੈ, ਮੈਂ ਇੱਦਾਂ ਨਹੀਂ ਪਾਉਣੀਆਂ ਚਾਹੀਦੀਆਂ, ਪਰ ਮੈਂ ਪਾਉਣੀਆਂ ਵੀ ਤਾਂ ਸ਼ੁਰੂ ਕੀਤੀਆਂ ਹੋਈਆਂ ਕਿ ਪਤਾ ਨਹੀਂ ਕਿਹੜਾ ਬੰਦਾ ਪਰਮਾਤਮਾ ਦੇ ਕਿੰਨੇ ਨੇੜੇ ਹੈ ਜੀ, ਉਹਦੀ ਕੀਤੀ ਅਰਦਾਸ ਵੇਖ ਕੇ ਸ਼ਾਇਦ ਕਿਤੇ ਕੰਮ ਆ ਜਾਵੇ, ਜਾਂ ਮੰਨ ਲਓ ਵੀ ਵੀਡੀਓ ਵੇਖ ਕੇ ਕੋਈ ਪਾਣੀ ਦਾ ਘੁੱਟ ਹੀ ਫੜਾ ਦੇਵੇ, ਜ਼ਿਆਦਾ ਨਹੀਂ ਵੀ ਐਸ ਕਰਕੇ ਪਾਉਣੀਆਂ ਸ਼ੁਰੂ ਕੀਤੀਆਂ।
ਔਰ ਬਹੁਤ ਚੰਗੀ ਗੱਲ ਆ, ਭਾਵੇਂ ਤੁਹਾਨੂੰ ਜਿੰਨੇ ਮਰਜ਼ੀ ਲੋਕ ਤੁਹਾਨੂੰ ਕਹਿੰਦੇ ਹੋਣ ਵੀ ਤੁਸੀਂ ਦਿਖਾਵਾ ਕਰ ਰਹੇ ਹੋ, ਇਹ ਅਸੀਂ ਤੁਹਾਨੂੰ ਕਹਿ ਰਹੇ ਹਾਂ ਐਜ਼ ਅ ਨਿਊਜ਼ ਚੈਨਲ ਕਿ ਤੁਸੀਂ ਬਹੁਤ ਵਧੀਆ, ਬਹੁਤ ਸੋਹਣਾ ਕੰਮ ਕਰ ਰਹੇ ਹੋ, ਕਿਉਂਕਿ ਜੇ ਤੁਸੀਂ ਤੁਹਾਨੂੰ ਦੇਖ ਕੇ ਇੱਕ ਬੰਦਾ ਵੀ ਜੇ ਹੈ ਨਾ ਆਪਣੇ ਮਾਪਿਆਂ ਦੀ ਕਦਰ ਕਰਨੀ ਸ਼ੁਰੂ ਕਰ ਦੇਵੇ, ਹੈ ਨਾ, ਜੇ ਆਪਣੇ ਮਾਪਿਆਂ ਨੂੰ ਪੁੱਛਣਾ ਸ਼ੁਰੂ ਕਰ ਦੇਵੇ ਤੇ ਤੁਹਾਡੇ ਲਈ ਪੁੰਨ ਹੈ ਤੇ ਉਹ ਪੁੰਨ ਤੁਹਾਨੂੰ ਕਿਤੇ ਨਾ ਕਿਤੇ ਲੱਗੇਗਾ।
ਹਾਂਜੀ ਹਾਂਜੀ। ਹਾਂ, ਆਪਣੇ ਮਾਂ ਪਿਓ ਨੂੰ ਸਾਂਭ ਲਵੇ।
ਤੇ ਕਿਉਂਕਿ ਤੁਹਾਨੂੰ ਦੇਖ ਕੇ ਹੈ ਨਾ ਵੀ ਕੋਈ ਇੱਕ ਗਲਾਸ ਪਾਣੀ ਵੀ ਆਪਣੇ ਮਾਪਿਆਂ ਨੂੰ ਦੇ ਦੇਵੇ ਹੈ ਨਾ, ਤਾਂ ਉਹ ਵੱਡੀ ਗੱਲ ਹੈ, ਕਦਰ ਕਰ ਦੇਵੇ ਵੱਡੀ ਗੱਲ ਹੈ। ਸੋ ਮੈਨੂੰ ਇੰਝ ਲੱਗਦਾ ਹੈ ਕਿ ਬਹੁਤ ਸਾਰੇ ਲੋਕ ਰੀਲਾਂ ਵਾਲਿਆਂ ਨੂੰ ਫੋਲੋ ਕਰਦੇ ਨੇ, ਬਹੁਤ ਸਾਰੇ ਲੋਕ ਰੀਲਾਂ ਵਾਲਿਆਂ ਨੂੰ ਹੀ ਮਦਦ ਕਰਨ ਦੇ ਲਈ ਅੱਗੇ ਆ ਜਾਂਦੇ ਨੇ। ਜੇ ਮਦਦ ਕਰਨੀ ਹੈ ਨਾ, ਅਜਿਹੇ ਨੌਜਵਾਨਾਂ ਦੀ ਕਰਿਆ ਕਰੋ, ਜੇ ਫੋਲੋ ਕਰਨਾ ਅਜਿਹੇ ਨੌਜਵਾਨਾਂ ਨੂੰ ਕਰਿਆ ਕਰੋ, ਕਿਉਂਕਿ ਅਜਿਹੇ ਨੌਜਵਾਨ ਮਿਸਾਲ ਨੇ ਸਾਡੇ ਲਈ, ਕਿਉਂਕਿ ਇਹਨਾਂ ਨੂੰ ਵੇਖ ਕੇ ਜੇਕਰ ਕੋਈ ਦੋ ਦੋ ਬੰਦੇ ਵੀ ਚੰਗਾ ਕੰਮ ਕਰਨ ਲੱਗ ਜਾਣ ਤਾਂ ਉਹਦੇ ਵਿੱਚ ਵਧੀਆ ਹੀ ਆ ਨਾ।
ਬਿਲਕੁਲ ਜੀ।
ਸੋ ਇਹਨਾਂ ਦੀ ਆਈਡੀ ਜੀਤ ਉੱਪਲ ਹੈ, ਜੀਤ ਉੱਪਲ ਹੈ ਤੁਹਾਡੀ ਆਈਡੀ?
ਹਾਂਜੀ ਹਾਂਜੀ ਜੀ, ਠੀਕ।
ਜੀ। ਸੋ ਜੇ ਤੁਹਾਨੂੰ ਕਦੀ ਕਿਸੇ ਨੇ ਆ ਕੇ ਮਿਲਣਾ ਹੋਵੇ ਜਾਂ ਤੁਹਾਡੀ ਕਿਸੇ ਨੇ ਕਦੀ ਮਦਦ ਕਰਨੀ ਹੋਵੇ ਤਾਂ ਤੁਸੀਂ ਕਿਹੜੇ ਸ਼ਹਿਰ ਤੋਂ ਹੋ?
ਜੀ।
ਤੁਸੀਂ ਕਿਹੜੇ ਸ਼ਹਿਰ ਤੋਂ ਹੋ?
ਜੀ ਸ਼ਹਿਰ?
ਕਿਹੜੇ ਸ਼ਹਿਰ ਤੋਂ? ਕਿਹੜੇ, ਹਾਂਜੀ।
ਹਾਂ, ਮਲੋਟ ਸ਼ਹਿਰ ਹੈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਪਿੰਡ ਰਾਣੀ ਵਾਲਾ ਜੀ।
ਜੀ। ਸੋ ਜੀਤ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਡੈਡੀ ਲਈ ਇੰਨਾ ਕੰਮ ਕਰਦੇ ਹੋ। ਅਸੀਂ ਇਸ ਚੀਜ਼ ਨੂੰ ਪੂਰੀ ਦੁਨੀਆ ਦੇ ਵਿੱਚ ਦਿਖਾਉਣਾ ਚਾਹੁੰਦੇ ਹਾਂ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਕਿ ਭਾਈ ਕਲਯੁੱਗ ਹੈ, ਨਿਆਣੇ ਐਵੇਂ ਨੇ, ਉਵੇਂ ਨੇ, ਐਵੇਂ ਨੇ, ਹੈ ਨਾ, ਅਸੀਂ ਮਾੜੀਆਂ ਚੀਜ਼ਾਂ ਬਹੁਤ ਸ਼ੇਅਰ ਕਰਦੇ ਹਾਂ।
ਹਾਂਜੀ ਹਾਂਜੀ, ਬਿਲਕੁਲ।
ਸੋ ਅਸੀਂ ਚੰਗੀ ਚੀਜ਼ ਨੂੰ ਅੱਜ ਸ਼ੇਅਰ ਕਰ ਰਹੇ ਹਾਂ, ਚੰਗੀ ਚੀਜ਼ ਨੂੰ ਅੱਜ ਦਿਖਾ ਰਹੇ ਹਾਂ। ਸੋ ਇਸ ਚੰਗੀ ਚੀਜ਼ ਨੂੰ ਹਰ ਕੋਈ ਸ਼ੇਅਰ ਕਰਿਓ। ਸੋ ਬਹੁਤ ਬਹੁਤ ਸ਼ੁਕਰੀਆ ਜੀਤ ਜੀ।
ਧੰਨਵਾਦ ਮੈਮ।